ਤਰਨਾਪੋ ਇਉ ਹੀ ਗਇਓ ਲੀਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ ਅਉਧ ਜਾਤ ਹੈ ਬੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਨੂੰ ਉਸ ਮਹੱਤਵਪੂਰਨ ਸਮੇਂ ਦੀ ਸਾਂਭ ਸੰਭਾਲ ਲਈ ਕਹਿੰਦੇ ਹਨ। ਸਤਿਗੁਰੂ ਜੀ ਨੇ ਫਰਮਾਨ ਕੀਤਾ ਹੈ, ਤਰਨਾਪੋ ਇਉਂ ਹੀ ਗਇਓ। ਤਰਨਾਪੋ ਤੋਂ ਭਾਵ ਜਵਾਨੀ ਦਾ ਸਮਾਂ। ਮਨੁੱਖ ਦੇ ਸਰੀਰ ਦੇ ਜੀਵਨ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਅਵਸਥਾ ਆਉਂਦੀਆਂ ਹਨ: ਬਾਲ, ਜਵਾਨੀ ਅਤੇ ਬਿਰਧ। ਜਵਾਨੀ ਦਾ ਉਹ ਸਮਾਂ ਹੁੰਦਾ ਹੈ ਜਦੋਂ ਸਰੀਰ ਪੂਰਾ ਤਾਕਤਵਰ ਹੁੰਦਾ ਹੈ, ਸਰੀਰਕ ਬਲ ਪੂਰਾ ਪ੍ਰਬਲ ਹੁੰਦਾ ਹੈ, ਸਰੀਰਕ ਤੌਰ ਤੇ ਮਨੁੱਖ ਪੂਰਾ ਤੰਦਰੁਸਤ ਹੁੰਦਾ ਹੈ। ਸਤਿਗੁਰੂ ਜੀ ਨੇ ਅੱਜ ਦੇ ਸਮੇਂ ਨੂੰ, ਹੁਣ ਦੇ ਸਮੇਂ ਨੂੰ, ਵਰਤਮਾਨ ਸਮੇਂ ਨੂੰ, ਪ੍ਰੈਜ਼ੈਂਟ ਸਮੇਂ ਨੂੰ ਉਸ ਜਵਾਨੀ ਦੇ ਪ੍ਰਾਈਮ ਟਾਈਮ ਦੀ ਤਰ੍ਹਾਂ ਲਿਆ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਹੁਣ ਦਾ ਜੀਵਨ ਤੇਰਾ, ਅੱਜ ਦਾ ਜੀਵਨ, ਵਰਤਮਾਨ ਦਾ ਸਮਾਂ ਤੇਰੇ ਲਈ ਉਸ ਜਵਾਨੀ ਦੇ ਪ੍ਰਾਈਮ ਟਾਈਮ ਦੀ ਤਰ੍ਹਾਂ ਹੈ, ਪ੍ਰਮੁੱਖ ਸਮੇਂ ਦੀ ਤਰ੍ਹਾਂ ਹੈ ਕਿ ਜੇ ਤੂੰ ਹੁਣ ਵਰਤਮਾਨ ਸਮਾਂ ਅਜਾਈਂ ਗਵਾ ਦਿੱਤਾ, ਔਗਣਾਂ 'ਚ ਜੀਵਨ ਬਤੀਤ ਕਰ ਦਿੱਤਾ, ਵਿਕਾਰਾਂ ਵਿੱਚ ਜੀਵਨ ਬਤੀਤ ਕਰ ਦਿੱਤਾ, ਬੁਰੀਆਂ ਆਦਤਾਂ ਦੇ ਨਾਲ ਜੀਵਨ ਬਤੀਤ ਕਰ ਦਿੱਤਾ, ਤੇ ਤੇਰਾ ਜਵਾਨੀ ਵਾਂਗੂ ਤੇਰਾ ਪ੍ਰਾਈਮ ਸਮਾਂ, ਤੇਰਾ ਇਹ ਵਰਤਮਾਨ, ਤੇਰਾ ਪ੍ਰਮੁੱਖ ਸਮਾਂ ਅਜਾਈਂ ਚਲਿਆ ਜਾਏਗਾ। ਤਰਨਾਪੋ ਇਉਂ ਹੀ ਗਇਓ ਲੀਓ ਜਰਾ ਤਨ ਜੀਤ। ਤੇ ਫਿਰ ਤੇਰੇ ਜਿਵੇਂ ਸਰੀਰ ਨੂੰ ਬੁਢਾਪਾ ਆ ਜਾਂਦਾ ਹੈ, ਬੁਢਾਪੇ ਵਿੱਚ ਵਿਅਕਤੀ ਕਮਜ਼ੋਰ ਹੋ ਜਾਂਦਾ ਹੈ, ਇਵੇਂ ਹੀ ਤੂੰ ਔਗਣਾਂ ਦੇ ਵੱਸ ਪੈ ਕੇ ਆਤਮਿਕ ਤੌਰ ਤੇ ਕਮਜ਼ੋਰ ਹੋ ਜਾਏਗਾ। ਸਤਿਗੁਰੂ ਜੀ ਨੇ ਬੜਾ ਸੋਹਣਾ ਫਰਮਾਨ ਕੀਤਾ ਹੈ, ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ। ਕਿ ਹੇ ਮੇਰੇ ਮਨ, ਤੂੰ ਸਿਮਰਨ ਕਰ। ਕਦੋਂ ਕਰ? ਵਰਤਮਾਨ ਵਿੱਚ, ਪ੍ਰੈਜ਼ੈਂਟ ਵਿੱਚ। ਸਿਮਰਨ ਤੋਂ ਭਾਵ ਕਿ ਰੱਬੀ ਗੁਣਾਂ ਨੂੰ ਧਾਰਨ ਕਰਨਾ, ਉਸ ਵਾਹਿਗੁਰੂ ਜੀ ਦੇ ਗੁਣਾਂ ਨੂੰ ਚੇਤੇ ਕਰਨਾ, ਉਸ ਦੀ ਯਾਦ ਵਿੱਚ ਜੁੜੇ ਰਹਿਣਾ, ਉਸ ਦੇ ਸਿਮਰਨ ਵਿੱਚ ਜੁੜੇ ਰਹਿਣਾ। ਸਤਿਗੁਰੂ ਜੀ ਸਾਨੂੰ ਸੁਚੇਤ ਕਰਦੇ ਹਨ, ਔਧ ਜਾਤ ਹੈ ਬੀਤ, ਕਿ ਤੇਰੀ ਉਮਰ ਬੀਤਦੀ ਜਾ ਰਹੀ ਹੈ। ਇਸ ਕਰਕੇ ਅਸੀਂ ਸੁਚੇਤ ਹੋਈਏ, ਪ੍ਰੈਜ਼ੈਂਟ ਵਿੱਚ ਜੀਏ, ਵਰਤਮਾਨ ਵਿੱਚ ਜੀ ਕੇ ਅਸੀਂ ਰੱਬੀ ਗੁਣਾਂ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।